ਪੌਦੇ ਉੱਗੇ ਹਨ, ਉਹਨਾਂ ਨੂੰ ਆਕਸੀਜਨ ਕਿੱਥੋਂ ਮਿਲਦੀ ਪਈ? ਬੜਾ ਪਾਣੀ ਦਾ ਦਬਾਅ ਹੈ। ਹੁਣ ਜਿਹੜੀ ਉਹਦੀ ਗੱਲ ਕਰਦਾ, ਕਹਿੰਦਾ ਰੱਬ ਉੱਥੇ ਹੈ। ਹੁਣ ਪ੍ਰਯਾਗ ਰਾਜ ਦਾ ਕੁੰਭ ਲੱਗਾ ਨਾ, ਉੱਥੇ ਬੜੇ ਅਖਾੜੇ ਲੱਗੇ ਹਨ ਸਨਾਤਨੀ ਮਤ ਦੇ। ਕਿਸੇ ਅਖਾੜੇ ਵਿੱਚ ਚਲੇ ਜਾਓ, ਕਹੇਗਾ ਮੈਂ ਜੋ ਕਹਿਣਾ ਸੱਚ ਹੈ। ਚਾਰ ਉੱਥੇ ਸ਼ੰਕਰਾਚਾਰੀਏ ਆਏ ਹਨ, ਉਹਨਾਂ ਦੇ ਉਹਨਾਂ ਦੀ ਆਪਸੀ ਵਿਚਾਰਧਾਰਾ ਨਹੀਂ ਰਲਦੀ, ਆਪੋ ਆਪਣੀ ਮਰਿਆਦਾ। ਪਾਰ ਬ੍ਰਹਮ ਕਿਨਹੂ ਨਾ ਪਛਾਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆਪੋ ਆਪਣੀ ਪੂਜਾ 'ਚ ਉਲਝ ਗਈ ਦੁਨੀਆ, ਰੱਬ ਦੀ ਤੇ ਕਿਸੇ ਨੇ ਗੱਲ ਹੀ ਨਾ ਕੀਤੀ। ਉਹੀ ਵਿਚਾਰ ਸਿੱਖ ਮਹਾਰਾਜ ਦੇ ਅੱਗੇ ਕਰਦਾ। ਇਹਦਾ ਅਰਥ ਕੀ ਨਿਕਲਦਾ ਹੈ? ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਵੇਲੇ ਤੱਕ ਵੀ ਬੜਾ ਜ਼ਿਆਦਾ ਦੁਨੀਆ ਨੂੰ ਦੁਬਿਧਾ ਵਿੱਚ ਪਾਇਆ ਹੋਇਆ ਸੀ। ਧਰਮ ਦੇ ਨਾਂ ਦੇ ਉੱਤੇ ਰੱਬ ਦੀ ਵੱਖ-ਵੱਖ ਵਿਆਖਿਆ ਹੋ ਰਹੀ ਸੀ, ਜਿਹਦੇ ਕਰਕੇ ਸਿੱਖਾਂ ਦੇ ਅੰਦਰ ਦੀ ਵੇਦਨਾ ਨੂੰ ਪਾਤਸ਼ਾਹ ਨੇ ਇੱਥੇ ਪ੍ਰਗਟ ਕੀਤਾ ਕਿ ਜਗਿਆਸੂ ਕਹਿੰਦਾ, ਬਿਸਮ ਭਈ ਮੈਂ ਬਹੁ ਬਿਧ ਸੁਣਤੇ, ਹੇ ਵਾਹਿਗੁਰੂ ਪ੍ਰਮਾਤਮਾ, ਮੈਂ ਤੇਰੀਆਂ ਤੇਰੇ ਬਾਬਤ ਕਈ ਕਿਸਮ ਦੀਆਂ ਗੱਲਾਂ ਸੁਣ ਕੇ, ਤੇਰੇ ਅਰਥ ਤੇਰੇ ਬਾਬਤ ਸੁਣ ਕੇ ਮੈਂ ਹੈਰਾਨ ਹੋ ਗਈ ਹਾਂ, ਪਰ ਆਪ ਹੁਣ ਕਿਰਪਾ ਕਰੋ, ਕਹੋ ਸੁਹਾਗਣ ਸਹੀਓ, ਮੈਨੂੰ ਦੱਸਣਾ ਕਰੋ ਤੁਸੀਂ ਸੁਹਾਗਵਤੀ ਪ੍ਰਮਾਤਮਾ ਵਸਦਾ ਕਿੱਥੇ? ਸ਼ਾਹ ਸੁਹਾਗਣ ਹੈਰਾਨ ਹਾਂ, ਹੁਣ ਕਿਰਪਾ ਕਰੋ ਮਹਾਰਾਜ। ਹੋ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਈ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ।
ਗਵਾਏ।
ਦੁੱਖ ਕਿਹੜਾ ਹੈ? ਦੁਬਿਧਾ ਦਾ। ਉਸ ਭਰਮ ਦੇ ਜਾਲ ਨੂੰ ਤੋੜ ਕੇ ਸਤਿਗੁਰੂ ਦੱਸਦੇ ਹੋ, ਪਰਮੇਸ਼ਰ ਵਾਹਿਗੁਰੂ, ਸੁਹਾਗਵਤੀ ਸੁਹੇਲੀਆਂ ਹਾਂ ਅਸੀਂ ਆਪ ਜੀ ਦੀਆਂ, ਗੁਰੂ ਨਾਨਕ ਸਾਹਿਬ ਦੇ ਘਰ ਦੀ ਫੁਲਵਾੜੀ ਹਾਂ। ਸਿੱਖ ਕਹਿਣ ਲੱਗੇ, ਸੱਚੇ ਪਾਤਸ਼ਾਹ ਦੱਸੋ ਆਪ ਰਹਿਮਤ ਕਰਕੇ ਉਹ ਕਿੱਦਾਂ ਦਾ ਤੇ ਉਹ ਕਿੱਥੇ ਵਸਦਾ ਹੈ?
ਰਹਾਉ।
ਕੇਂਦਰੀ ਭਾਵ ਸ਼ਬਦ ਦਾ ਮੂਲ ਤੱਤ ਬਿਆਨ ਕਰਕੇ ਵਿਸਥਾਰ ਕਰਦੇ ਹੋਏ ਮਹਾਰਾਜ ਫਰਮਾਨ ਕਰਦੇ, ਜਗਿਆਸੂ ਕੀ ਪ੍ਰਸ਼ਨ ਕਰਦਾ ਸਤਿਗੁਰੂ ਪਾਤਸ਼ਾਹ ਜੀ ਨੂੰ?
ਕੋ ਕਹਤੋ ਸਭ ਬਾਹਿਰ ਬਾਹਿਰ।
ਕੋ ਕੋਈ ਮਹਾਰਾਜ ਕੋ ਕਹਤੋ ਸਭ ਬਾਹਰ ਬਾਹਰ ਕੋ। ਕੋਈ ਪਾਤਸ਼ਾਹ ਨੂੰ ਕਹਿੰਦੇ ਮਹਾਰਾਜ ਕੋਈ ਦੁਨੀਆ ਤੇ ਕਹਿੰਦਾ ਰੱਬ ਬਾਹਰ ਵਸਦਾ ਹੈ, ਕਿ ਉਹ ਪ੍ਰਮਾਤਮਾ ਵਾਹਿਗੁਰੂ ਕਿਸੇ ਦੇ ਪਿੰਜਰ ਵਿੱਚ ਨਹੀਂ ਹੈ, ਨਾ ਉਹ ਮਨੁੱਖ ਦੇ ਵਿੱਚ ਹੈ, ਨਾ ਉਹ ਜੀਵ ਜੰਤੂਆਂ ਦੇ ਵਿੱਚ ਹੈ, ਨਾ ਉਹ ਇਸ ਬ੍ਰਹਿਮੰਡ ਦੇ ਵਿੱਚ, ਉਹ ਨਿਰਲੇਪ ਹੈ। ਹਜ਼ਾਰਾਂ ਦਾ ਕਤਲੇਆਮ ਹੋ ਜਾਵੇ ਰੱਬ ਮਰਦਾ ਨਹੀਂ। ਕੋਈ ਕਹਿੰਦਾ ਇਸ ਕਰਕੇ ਨਹੀਂ ਮਰਦਾ, ਉਹ ਵਸਦਾ ਹੀ ਨਹੀਂ ਮਨੁੱਖ ਦੇ ਵਿੱਚ। ਕੋਈ ਕਹਿੰਦਾ ਨਹੀਂ ਮਨੁੱਖਾਂ ਵਿੱਚ ਵਸਦਾ, ਜੀਵ ਜੰਤੂਆਂ ਵਿੱਚ ਨਹੀਂ, ਇਹਨਾਂ ਨੂੰ ਕੱਟ ਵੱਟ ਦਿਓ ਕੋਈ ਗੱਲ ਹੀ ਨਹੀਂ, ਫਸਲ ਹੀ ਹੈ, ਇਹਨਾਂ ਦੇ ਵਿੱਚ ਨਹੀਂ ਵਸਦਾ, ਇਹ ਖਾਣ ਵਾਲੀਆਂ ਸ਼ੈਆਂ ਹਨ। ਕੋਈ ਕਹਿੰਦਾ ਹੈ, ਪਾਤਸ਼ਾਹ ਨੂੰ ਕਹਿੰਦੇ ਸਤਿਗੁਰੂ ਜੀ ਕੋਈ ਦੁਨੀਆ ਤੇ ਇਹ ਕਹਿੰਦਾ ਬਨਸਪਤੀ ਵਿੱਚ ਨਹੀਂ ਵਸਦਾ, ਪਰ ਇੱਥੋਂ ਤੱਕ ਪਹੁੰਚਦਿਆਂ ਗੁਰੂ ਨਾਨਕ ਸਾਹਿਬ ਜੀ ਨੇ ਗਿਆਨ ਦੇ ਦਿੱਤਾ ਹੈ, ਜੇਤੇ ਦਾਣੇ ਅੰਨ ਕੇ ਜੀਆਂ ਬਾਜ ਨਾ ਬਾਜ ਨਾ ਕੋਈ, ਕੋਈ ਨਹੀਂ ਹੈ।
ਹੋਏ
ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਹੋ।
ਸਭ ਹੋਏ।
ਕੋਈ ਇਹਦੇ ਭਾਵ ਕਿ ਪਾਣੀ ਦੇ ਵਿੱਚ ਵੀ ਹਰਿਆਵਲਤਾ ਤੱਤ ਹੈ ਉਹਦਾ, ਜਿਹਦੇ ਨਾਲ ਕਰਕੇ ਸਾਰੀ ਦੁਨੀਆ ਹਰਿਆਵਲਤਾ ਵਿੱਚ ਆ ਜਾਂਦੀ, ਉਹ ਰੱਬ ਵਸਦਾ ਹੈ। ਦੁਨੀਆ ਤੇ ਪਾਤਸ਼ਾਹ ਕਹਿੰਦੇ ਕੋਈ ਅਨਾਜ ਦਾ ਐਸਾ ਦਾਣਾ ਨਹੀਂ ਜਿਸ ਦਾਣੇ ਵਿੱਚ ਉਸ ਪ੍ਰਮਾਤਮਾ ਦੀ ਚੇਤਨਤਾ ਨਾ ਹੋਵੇ। ਪਰ ਸਿੱਖ ਕਹਿਣ ਲੱਗੇ, ਸਤਿਗੁਰੂ ਬਾਹਰ ਦਾ ਗਿਆਨ ਜੇ ਲਈਏ ਨਾ, ਕੋ ਕਹਿਤੋ, ਕੋਈ ਕਹਿੰਦਾ ਸਭ ਬਾਹਰ ਬਾਹਰ ਕੋ, ਰੱਬ ਤੇ ਬਾਹਰ ਵਸਦਾ ਹੈ। ਜੰਗਲਾਂ 'ਚ ਚਲਿਆ ਜਾ, ਪਹਾੜਾਂ ਦੀਆਂ ਕੁੰਦਰਾਂ 'ਚ ਚਲਿਆ ਚੱਲ, ਘਰ ਬਾਹਰ ਛੱਡ ਦੇ। ਕੋਈ ਕਹਿੰਦਾ ਸਰੀਰ ਦਾ ਮੋਹ ਛੱਡ ਦੇ। ਕੁੰਭ ਦਾ ਮੇਲਾ ਮੈਂ ਤਾਂ ਵਿਚਾਰ ਕੀਤੀ ਚੱਲਦਾ ਪਿਆ, ਸਵਾਵਾਂ ਮਲ ਕੇ ਬੈਠੇ ਵੱਡੇ ਵੱਡੇ ਨਾਂਗੇ ਹੀ ਬੈਠ ਕੇ ਕਹਿੰਦੇ ਸਰੀਰ ਦਾ ਕੀ ਮੋਹ ਕਰਨਾ। ਸਰੀਰ ਦੇ ਅੰਗਾਂ ਨੂੰ ਕਹਿੰਦੇ ਖਿਲਾਉਣਾ ਹੈ। ਹੱਥਾਂ ਦੀ ਤੰਗੀ ਕਰਦੇ ਹੱਥ ਮੁਰਝਾਏ ਗਏ ਕਈਆਂ ਦੇ, ਕਈ ਬਾਰਾਂ ਬਾਰਾਂ ਸਾਲ, ਕਈ ਕਹਿੰਦੇ ਹੱਥ ਹੀ ਤਾਂਹ ਨੂੰ ਕੀਤੇ ਸੁੱਕ ਗਏ। ਪੁੱਛੀਏ ਕਿਉਂ? ਕਹਿੰਦੇ ਕਸ਼ਟ ਦੇ ਰਹੇ ਹਾਂ, ਰੱਬ ਤੇ ਵਸਦਾ ਹੀ ਨਹੀਂ ਸਰੀਰ ਵਿੱਚ। ਸਵਾਹ ਕਿਉਂ ਮਲੀ ਹੈ? ਕਹਿੰਦੇ ਭਸਮ ਦੀ ਨਿਆਈ ਸਰੀਰ ਨੂੰ ਸਮਝਦੇ ਹਾਂ, ਰੱਬ ਨਹੀਂ ਵਸਦਾ। ਉਹ ਸਾਰਾ ਵਿਚਾਰ ਸਿੱਖ ਗੁਰੂ ਦੇ ਅੱਗੇ ਬੇਨਤੀ ਕਰਦਾ ਹੈ, ਸਤਿਗੁਰੂ ਪਾਤਸ਼ਾਹ ਗਿਆਨ ਦਿਓ। ਕੋਈ ਕਹਿੰਦਾ ਰੱਬ ਨਹੀਂ ਵਸਦਾ ਮਨੁੱਖ ਦੇ ਵਿੱਚ, ਜੀਵ ਜੰਤੂਆਂ ਵਿੱਚ, ਬਾਹਰ ਵਸਦਾ ਹੈ।
ਕੋ ਕਹਤੋ ਸਭ ਮਹੀਓ।
ਤੇ ਕੋਈ ਸਤਿਗੁਰੂ ਸਾਹਿਬ ਜੀ ਕਹਿੰਦਾ ਹੈ ਕਿ ਸਭਨਾਂ ਦੇ ਵਿੱਚ ਵਸਦਾ ਹੈ। ਆਪਸੀ ਵਿਰੋਧ ਹੋ ਗਿਆ ਨਾ। ਕੋਈ ਇਹ ਗੱਲ ਨੂੰ ਕਹਿੰਦਾ ਕਿ ਨਹੀਂ ਰੱਬ ਤੇ ਤੇਰੇ ਅੰਦਰ ਹੈ, ਤੂੰ ਬਾਹਰ ਕੀ ਤੁਰਿਆ ਫਿਰਦਾ ਹੈ, ਚੌਂਕੜਾ ਮਾਰ ਕੇ ਘਰੇ ਬੈਠ ਜਾ, ਕਿਤੇ ਜਾਣ ਦੀ ਲੋੜ ਨਹੀਂ। ਦੁਨੀਆ ਨੂੰ ਵੀ ਨਹੀਂ ਟਿਕਣ ਦਿੰਦੇ, ਤੇ ਜਿਹੜਾ ਬਾਹਰ ਜਾਂਦਾ ਹੈ ਉਹਦੇ ਤੇ ਵੀ ਕਟਾਸ਼ਤ ਹੈ। ਕੋਈ ਇਹ ਗੱਲ ਕਹਿੰਦਾ ਮਹੀਓ ਅੰਦਰ ਹੀ ਵਸਦਾ, ਬਾਹਰ ਕਿਸੇ ਨੂੰ ਮੱਥਾ ਟੇਕਣ ਦੀ ਲੋੜ ਹੀ ਨਹੀਂ, ਨਮਸਕਾਰ ਕਰਨ ਦੀ ਲੋੜ ਨਹੀਂ, ਰੱਬ ਤੇ ਤੇਰੇ ਅੰਦਰ ਹੈ। ਪਰ ਉਹਨੂੰ ਪ੍ਰਗਟ ਕਿਵੇਂ ਕਰਨਾ ਹੈ, ਅੱਗੇ ਚੱਲ ਕੇ ਪਾਤਸ਼ਾਹ ਮਹਾਰਾਜ ਖੋਲਦੇ। ਪਹਿਲਾ ਪ੍ਰਸ਼ਨ ਕਰਦਾ ਹੈ ਜਗਿਆਸੂ, ਉਹ ਸਾਰੇ ਪ੍ਰਸ਼ਨ ਆ ਰਹੇ ਹਨ, ਪੜ੍ਹਨਾ ਕਰੋ ਜੀ।
ਵਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਨ ਸਾਤ ਬੁਝਹੀਓ।
ਪਰ ਸਤਿਗੁਰੂ ਸਾਹਿਬ ਜੀ ਮਹਾਰਾਜ ਵਰਨ ਨਾ ਦੀਸੈ, ਸਾਨੂੰ ਉਹਦਾ ਕੋਈ ਰੰਗ ਨਹੀਂ ਦਿਖਦਾ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਉਹਨੂੰ ਕੋਈ ਕਹਿ ਨਹੀਂ ਸਕਦਾ। ਉਹਦਾ ਰੰਗ ਕਾਲਾ ਹੈ, ਉਹਦਾ ਰੰਗ ਗੋਰਾ ਹੈ, ਰੱਬ ਭੂਰੇ ਰੰਗ ਦਾ ਹੈ, ਰੱਬ ਸਫੇਦ ਰੰਗ ਦਾ, ਵਰਨ ਨਾ ਦੀਸੈ। ਕੋਈ ਉਹਦੀ ਵਰਨ ਕਿਹੜੀ ਕਿਹੜੀ ਜਾਤ ਹੈ, ਚਿਹਨ ਨਾ ਲਖੀਐ, ਉਹਦਾ ਪਛਾਣ ਚਿੰਨ੍ਹ ਕੀ ਹੈ ਕਿ ਰੱਬ ਹੈ, ਇਸ ਗੱਲ ਦਾ ਵੀ ਕੋਈ ਲੱਛਣ ਦਾ ਪਤਾ ਨਹੀਂ ਲੱਗਦਾ। ਸੁਹਾਗਣ ਸਾਥ ਬੁਝਈਓ, ਤੇ ਜਿਹੜੀ ਹੈ ਸੁਹਾਗਵਤੀ ਭਾਵ ਕਿ ਜਿਹੜੇ ਰੱਬ ਦੇ ਨਾਮ ਜਪਣ ਵਾਲੀਆਂ ਸੁਹੇਲੀਆਂ ਹਨ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਤੁਸੀਂ ਗੱਲ ਸਮਝਾਉਣਾ ਕਰੋ। ਦੁਨੀਆ ਭਰਮ ਦੇ ਵਿੱਚ ਪੈ ਗਈ ਹੈ। ਸੱਚ ਹੈ, ਕਿਸੇ ਨੇ ਰੱਬ ਦਾ ਰੂਪ ਕਿੱਦਾਂ ਦਾ ਬਣਾ ਲਿਆ ਹੈ। ਕੋਈ ਕਹਿੰਦਾ ਰੱਬ ਦੀਆਂ ਬਹੁਤੀਆਂ ਬਾਹਾਂ, ਉਹਨੇ ਬਹੁਤੀਆਂ ਮੂਰ ਬਾਹਾਂ ਵਾਲੀ ਮੂਰਤੀ ਦੀ ਪੂਜਾ ਕੀਤੀ। ਕਿਸੇ ਨੇ ਕਿਹਾ ਨਹੀਂ, ਉਸ ਪ੍ਰਮਾਤਮਾ ਵਾਹਿਗੁਰੂ ਦਾ ਸਰੂਪ ਅੱਧ ਆਕਾਰਾ ਹੈ। ਦੱਖਣ ਦੀ ਧਰਤੀ ਤੇ ਜਗਨਨਾਥ ਦਾ ਮੰਦਰ ਤੱਕੋ, ਉਹਦੀ ਮੂਰਤੀ ਦੇ ਵਿੱਚ ਤੱਕੋ, ਉਹਦੀਆਂ ਲੱਤਾਂ ਬਾਹਾਂ ਨਹੀਂ ਹਨ। ਉਹ ਕਹਿੰਦੇ ਇਹੀ ਜਗਨਨਾਥ ਹੈ। ਕਿਸੇ ਨੇ ਉਹਦਾ ਵਿਕਰਾਲ ਸਰੂਪ ਬਣਾਉਣਾ ਕੀਤਾ, ਦੇਵੀ ਦਾ ਰੂਪ, ਕਹਿੰਦੇ ਨਹੀਂ ਇਹ ਸ਼ਕਤੀ ਹੈ, ਇਹਦੇ 'ਚ ਪ੍ਰਗਟ ਹੋਈ। ਵਾਸਤਵ ਦੇ ਵਿੱਚ ਤੇ ਸ਼ਕਤੀ ਦੇਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਗਟ ਕੀਤੀ। ਚੰਡੀ ਦੀ ਵਾਰ ਸ੍ਰੀ ਸਾਹਿਬ ਕਹਿੰਦੇ ਇਹੀ ਸ਼ਕਤੀ ਹੈ, ਜਿਹਦੇ ਹੱਥ ਦੇ ਵਿੱਚ ਇਹ ਭਗਉਤੀ ਹੈ, ਦੁਨੀਆ ਤੇ ਰਾਜ ਕਰਦਾ ਹੈ। ਪਰ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਪਹਿਲਾਂ ਜਿਹੜੀ ਵਿਚਾਰ ਚੱਲਦੀ ਨਾ, ਰੱਬ ਦੇ ਵੱਖ-ਵੱਖ ਰੂਪ ਬਣਾ ਦਿੱਤੇ ਤੇ ਝਗੜਾ ਵੀ ਸ਼ੁਰੂ ਹੋਇਆ। ਕਿਸੇ ਨੇ ਕਿਹਾ ਨਹੀਂ, ਉਹ ਠਾਕੁਰ ਦੁਆਰੇ ਵਸਦਾ ਹੈ, ਠਾਕੁਰ ਦੀ ਪੂਜਾ ਕਰਨ ਵਾਲਾ ਦੂਜਿਆਂ ਨਾਲ ਈਰਖਾ ਕਰਦਾ ਹੈ, ਨਹੀਂ ਉਹ ਤੇ ਦੇਵੀ ਦੇ ਵਿੱਚ ਹੈ। ਕਿਸੇ ਨੇ ਉਹਦਾ ਨਰ ਕਰਕੇ ਪੂਜਾ ਕੀਤੀ, ਕਿਸੇ ਨੇ ਉਹਦਾ ਮਾਦਾ ਮੂਰਤੀ ਬਣਾ ਕੇ ਪੂਜਾ ਕੀਤੀ। ਹਿੰਦੁਸਤਾਨ ਦੀ ਧਰਤੀ ਦੀ ਗੁਲਾਮੀ ਦਾ ਸਭ ਤੋਂ ਵੱਡਾ ਕਾਰਨ ਇਹ ਸੀ, ਰੱਬ ਦੇ ਬਹੁਤੇ ਵਰਨ ਤੇ ਚੇਤ ਬਣਾ ਦਿੱਤੇ ਸਨ। ਕਿਸੇ ਨੇ ਮੱਥੇ ਮੱਥੇ ਦੇ ਉੱਤੇ ਵੱਧ ਟਿੱਕੇ ਲਾ ਦਿੱਤੇ, ਕਿਸੇ ਨੇ ਸਫੇਦ ਬਣਾ ਦਿੱਤਾ। ਰੱਬ ਦਾ ਹੀ ਆਪਸੀ ਵਿੱਚ ਐਡਾ ਵੱਡੀ ਗੁੰਝਲ ਪੈਦਾ ਕਰ ਦਿੱਤੀ, ਜਿਨ੍ਹਾਂ ਨੇ ਰੱਬ ਨੂੰ ਘੋਸ਼ਿਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ ਲੱਗਦਾ ਕਿ ਕਿਹੜਾ ਸੱਚ ਤੇ ਕਿਹੜਾ ਗਲਤ ਹੈ, ਦੁਨੀਆ ਨੂੰ ਕੀ ਸਮਝਾਉਣਾ ਸੀ। ਉਸ ਦੇ ਬਾਬਤ ਭਗਤ ਕਬੀਰ ਸਾਹਿਬ ਨੇ ਕਿਹਾ ਸੀ, ਲੋਗਨ ਰਾਮ ਖਿਲੌਣਾ ਜਾਣਾ। ਰੱਬ ਨੇ ਤੇ ਦੁਨੀਆ ਨੂੰ ਖਿਡੌਣਾ ਬਣਾ ਲਿਆ ਸੀ।
ਭਗਤੀ ਲਹਿਰ ਦੇ ਸ਼੍ਰੋਮਣੀ ਮੋਢੀ ਭਗਤ ਬਾਬਾ ਕਬੀਰ ਸਾਹਿਬ ਜੀ ਨੇ ਸਮੇਂ ਦੇ ਹਾਲਾਤ ਨੂੰ ਬਿਆਨ ਕੀਤਾ ਹੈ। ਖਿਡੌਣਾ ਬਣਾ ਲਿਆ, ਜਿਵੇਂ ਖਿਡੌਣਾ ਜਿੱਦਾਂ ਦਾ ਮਰਜ਼ੀ ਬਣਾ ਲਈਏ, ਪਰਚਾਇਆ ਜਾਂਦਾ ਹੈ। ਧਾਰਮਿਕ ਆਗੂਆਂ ਨੇ ਦੁਨੀਆ ਨੂੰ ਪਰਚਾਉਣ ਦੀ ਖਾਤਰ ਰੱਬ ਨੂੰ ਖਿਡੌਣਾ ਬਣਾ ਕੇ ਰੱਖ ਦਿੱਤਾ ਸੀ, ਤਾਂ ਕਰਕੇ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਸਾਹਿਬ ਨੂੰ ਸੰਸਾਰ ਤੇ ਆਉਣਾ ਪਿਆ। ਗੱਲ ਨਹੀਂ ਸੀ ਸੂਤ ਆਉਂਦੀ ਪਹਿਲਾਂ, ਤਾਂ ਉਹ ਪਰਮੇਸ਼ਰ ਵਾਹਿਗੁਰੂ ਆਇਆ। ਸਾਹਿਬ ਮਹਾਰਾਜ ਉਹੀ ਵੇਦਨਾ ਜਿਹੜੀ ਅੰਦਰ ਦੀ, ਜਿਹੜਾ ਰੱਬ ਨੂੰ ਪਾਉਣਾ ਚਾਹੁੰਦਾ ਪਰ ਭਰਮ ਦੇ ਵਿੱਚ ਪੈ ਗਿਆ, ਭਰਮ ਵਿੱਚ ਆਇਆ ਹੋਇਆ ਉਹਦੇ ਅੰਦਰ ਦੀ ਕੀ ਅਵਸਥਾ ਹੈ, ਉਸ ਅਵਸਥਾ ਦਾ ਬਿਆਨ ਮਹਾਰਾਜ ਇੱਕ ਸਿੱਖ ਦੀ ਅੰਦਰ ਦੀ ਬੇਬਲਤਾ ਨੂੰ ਬਿਆਨ ਕਰਦੇ ਹੋਏ ਇੱਥੇ ਗਿਆਨ ਦੇ ਰਹੇ ਹਨ। ਉਹ ਕਹਿੰਦਾ ਪਰਮੇਸ਼ਰ ਵਰਨ ਨਾ ਦਿਸੈ, ਕਿਹੜੀ ਵਰਨ ਜਾਤ ਵਿੱਚ ਹੈ, ਚਿਹਨ ਨਾ ਲਖੀਐ, ਉਹਦਾ ਕਿਹੜਾ ਲੱਛਣ ਹੈ ਰੱਬ ਦਾ ਕਿ ਮੈਂ ਪਤਾ ਕਰਾਂ ਕਿ ਇਹ ਰੱਬ ਹੈ। ਸੁਹਾਗਣ ਸਾਤ ਬੁਝਾਈਓ, ਤੇ ਜਿਹੜੀ ਸੁਹਾਗਵਤੀ ਹੈ ਸਾਤ ਭਾਵ ਕੇ ਕਿਰਪਾ ਕਰਕੇ ਬੁਝਾਈਓ, ਉਹ ਬੁੱਝਣਾ ਚਾਹੁੰਦਾ ਹੈ, ਕੱਸ ਕੇ ਸ਼ਬਦ ਬੋਲਣਾ, ਬੁਝਾਈਓ, ਉਹਨੂੰ ਸਮਝਾ ਦਿਓ, ਸੱਚ ਸਮਝਾ ਦਿਓ ਸਤਿਗੁਰੂ ਸਾਹਿਬ ਜੀ, ਕਿਉਂਕਿ ਆਪ ਜੀ ਦੇ ਘਰ ਦਾ ਕੀ ਬਿਰਦ ਹੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਤੇਰੇ ਘਰ ਵਿੱਚ ਸੱਚ ਦੀ ਗੱਲ ਚੱਲਦੀ ਹੈ। ਸਿੱਖ ਦੇ ਅੰਦਰ ਦੇ ਉਸ ਬੇਬਲਤਾ ਨੂੰ ਸੁਣ ਕੇ ਹੁਣ ਉੱਤਰ ਦੇ ਰਹੇ ਹਨ, ਪੜ੍ਹਨਾ ਕਰੋ ਜੀ।
ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਨ ਲੱਗੇ, ਕਹਿੰਦੇ ਗੁਰਸਿੱਖੋ ਅਸਲ ਦੇ ਵਿੱਚੋਂ ਪਰਮੇਸ਼ਰ ਵਾਹਿਗੁਰੂ ਕੈਸਾ ਹੈ, ਸਰਬ ਨਿਵਾਸੀ। ਤੁਸੀਂ ਕਿਹਾ ਨਾ, ਕੋ ਕਹਿ ਤੋ ਸਭ ਬਾਹਰ ਬਾਹਰ, ਕੋ ਕਹਿ ਤੋ ਸਭ ਮਹੀਓ। ਕੋਈ ਕਹਿੰਦਾ ਬਾਹਰ ਵਸਦਾ ਹੈ, ਕੋਈ ਕਹਿੰਦਾ ਅੰਦਰ ਵਸਦਾ, ਪਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਰਬ ਨਿਵਾਸੀ ਘਟ ਘਟ ਵਾਸੀ। ਉਹ ਹਰ ਜਗ੍ਹਾ ਹੈ, ਉਹ ਸਰਬ ਨਿਵਾਸ ਕਰਦਾ ਹੈ। ਘਟ ਘਟ ਤੋਂ ਭਾਵ ਕਿ ਹਰ ਸਰੀਰ ਦੇ ਵਿੱਚ ਹੈ। ਕੋਈ ਐਸਾ ਸਰੀਰ ਨਹੀਂ, ਨਾ ਮਨੁੱਖ ਦਾ ਨਾ ਜੀਵ ਜੰਤੂ, ਚੁਰਾਸੀ ਲੱਖ ਜੂਨ ਦਾ ਕੋਈ ਐਸਾ ਤੱਤ ਨਹੀਂ ਜਿੱਥੇ ਰੱਬ ਨਾ ਵਸਦਾ ਹੋਵੇ। ਉਹਨੂੰ ਪਾਉਣਾ ਕਿਵੇਂ ਹੈ? ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੀ ਸਾਣੈ। ਇਹ ਅਵਸਥਾ ਬਣਾਉਣੀ ਹੈ ਤੇ ਵਸਦਾ ਕਿਵੇਂ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਪਾਵਨ ਇੱਕ ਬਚਨ ਵੀ ਆਉਂਦਾ ਹੈ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਪਾਤਸ਼ਾਹ ਕਹਿੰਦੇ ਜਿਵੇਂ ਸਾਰੀ ਬਨਸਪਤੀ ਦੀ ਲੱਕੜੀ ਦੇ ਅੰਦਰ ਅੱਗ ਹੈ, ਪਰ ਪ੍ਰਗਟ ਕਰਨ ਦੀ ਇੱਕ ਵਿਧੀ ਹੁੰਦੀ। ਸਾਰੇ ਦੁੱਧ ਦੇ ਵਿੱਚ ਘਿਓ ਹੁੰਦਾ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਵਿਧੀ ਰੱਖਣੀ ਪੈਂਦੀ। ਚਾਟੀ ਚਾਹੀਦੀ ਹੈ, ਰਿੜਕਣਾ ਚਾਹੀਦਾ, ਮਧਾਣਾ ਚਾਹੀਦਾ ਹੈ, ਸਿਆਣੀ ਔਰਤ ਚਾਹੀਦੀ, ਰਿੜਕ ਕੇ ਘਿਓ ਕੱਢੇਗੀ, ਉਦਾਂ ਦਿਖਦਾ ਨਹੀਂ। ਇਦਾਂ ਰੱਬ ਹਰ ਜਗ੍ਹਾ ਹੈ, ਉਹਨੂੰ ਪ੍ਰਗਟ ਕਰਨ ਵਾਸਤੇ ਵੀ ਮਿਹਨਤ ਦੀ ਲੋੜ ਹੈ। ਅੱਗ ਨੂੰ ਪ੍ਰਗਟ ਕਰਨ ਵਾਸਤੇ ਬਾਹਰ ਦੀ ਅੱਗ ਦੀ ਲੋੜ ਹੈ। ਇਹ ਇਹੀ ਉੱਤਰ ਮਿਲ ਜਾਂਦਾ ਜਿਹੜੇ ਕਹਿੰਦੇ ਅੰਮ੍ਰਿਤ ਅੰਦਰ ਹੈ, ਬਾਹਰ ਦੀ ਕੀ ਲੋੜ। ਸਤਿਗੁਰੂ ਕਹਿੰਦੇ ਕਿਆ ਧਰਤੀ ਮੱਧੈ ਪਾਣੀ ਨਹੀਂ, ਕੀ ਧਰਤੀ ਵਿੱਚ ਪਾਣੀ ਨਹੀਂ ਹੈ? ਧਰਤੀ ਵਿਚਲਾ ਪਾਣੀ ਕੱਢਣ ਵਾਸਤੇ ਬੋਰ ਕਰਕੇ ਬਾਹਰ ਦਾ ਪਾਣੀ ਪਾਇਆ ਜਾਂਦਾ ਤਾਂ ਪਾਣੀ ਨਿਕਲਦਾ ਹੈ। ਅੰਦਰ ਦੇ ਅੰਮ੍ਰਿਤ ਨੂੰ ਪੈਦਾ ਪ੍ਰਗਟ ਕਰਨ ਵਾਸਤੇ ਸਿੱਖਾ ਤੈਨੂੰ ਕਲਗੀਆਂ ਵਾਲੇ ਦੀ ਦਾਤ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਛਕਣਾ ਪਵੇਗਾ, ਫੇਰ ਉਹ ਅੰਮ੍ਰਿਤ ਪ੍ਰਗਟ ਹੁੰਦਾ ਹੈ। ਰੱਬ ਹੈ ਅੰਦਰ, ਉਸ ਨੂੰ ਪ੍ਰਗਟ ਕਰਨ ਵਾਸਤੇ ਤੈਨੂੰ ਸਾਧਨਾ ਕਰਨੀ ਪਵੇਗੀ। ਸਰਬ ਨਿਵਾਸੀ ਘਟ ਘਟ ਵਾਸੀ, ਪਹਿਲਾ ਉੱਤਰ ਦਿੱਤਾ ਪਰਮੇਸ਼ਰ ਵਾਹਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਕਹਿੰਦੇ ਉਹ ਸਾਰੀ ਜਗ੍ਹਾ ਹੈ, ਹਰ ਘੜੇ ਹਰ ਸਰੀਰ ਵਿੱਚ ਵਸਦਾ ਹੈ।
ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਹੀਓ।
ਤੇ ਉਹ ਕਹਿਣ ਲੱਗੇ ਕਿ ਕੀ ਉਹਨੂੰ ਕੋਈ ਦੋਸ਼ ਲੱਗਦਾ ਹੈ? ਤੇ ਪਾਤਸ਼ਾਹ ਦਾ ਉੱਤਰ ਕੀ ਲੇਪ ਨਹੀਂ ਅਲਪਹੀਓ। ਕਹਿੰਦੇ ਪਰਮੇਸ਼ਰ ਵਾਹਿਗੁਰੂ ਲੇਪ ਤੋਂ ਲਪਾਏ ਦਾਗ ਤੋਂ ਰਹਿਤ ਹੈ, ਰੱਬ ਨੂੰ ਕੋਈ ਦਾਗ ਨਹੀਂ ਲੱਗਦਾ, ਉਹ ਤੇ ਨਿਹਕਲੰਕ ਹੈ। ਅਲਪਹੀਓ ਐਸਾ ਜੋ ਪਰਮੇਸ਼ਰ ਵਾਹਿਗੁਰੂ ਹਰ ਜਗ੍ਹਾ ਵਸਦਾ ਹੈ, ਜਿਹੜੇ ਉਹਦੇ ਨਾਮ ਨੂੰ ਜਪਦੇ ਹਨ ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ। ਲੇਪ ਨਹੀਂ, ਪਰਮੇਸ਼ਰ ਵਾਹਿਗੁਰੂ ਨੂੰ ਕੋਈ ਦੋਸ਼ ਨਹੀਂ ਹੈ, ਨਾਮ ਦਾ ਨਾਮ ਦੇ ਵਿੱਚ ਕੋਈ ਦੋਸ਼ ਨਹੀਂ। ਮਨੁੱਖ ਦਾਗੀ ਹੋ ਸਕਦਾ, ਕਦੀ ਸ਼ਬਦ ਨਹੀਂ ਦਾਗੀ ਹੋਇਆ। ਦੂਜਾ ਉੱਤਰ ਤੇ ਤੀਜਾ ਜਿਹੜਾ ਉਹਨਾਂ ਨੇ ਬਚਨ ਕੀਤਾ, ਵਰਨਨਾ ਦੀਸੈ ਚਿਹਨ ਨਾ ਲਖੀਐ। ਤੇ ਸਾਹਿਬ ਕਹਿੰਦੇ ਨਾਨਕ ਕਹਿਤ ਸੁਣਨਾ ਕਰੋ ਸਿੱਖੋ, ਸੁਨੋ ਹਰੇ ਲੋਗਾ, ਇਹ ਦੁਨੀਆ ਦੇ ਲੋਗੋ ਸੁਣੋ, ਰੱਬ ਵਸਦਾ ਕਿੱਥੇ? ਸੰਤ ਰਸਨ ਕੋ ਬਸਹੀਓ।
ਪਾਤਸ਼ਾਹ ਕਹਿੰਦੇ ਰੱਬ ਪ੍ਰਮਾਤਮਾ ਵਾਹਿਗੁਰੂ ਸੰਤਾਂ ਦੇ ਹਿਰਦੇ ਵਿੱਚ ਵਸਦਾ ਹੈ। ਸੰਤ ਰਸਨ ਕੋ ਬਸਈਓ, ਸੰਤਾਂ ਦੀ ਰਸਨਾ ਤੇ ਪਰਮੇਸ਼ਰ ਵਸਦਾ ਹੈ। ਭਗਤ ਪੀਪਾ ਜੀ ਤੇ ਭਗਤ ਪਰਮਾਨੰਦ ਜੀ, ਉਹਨਾਂ ਦੀ ਆਪਸੀ ਵਿਚਾਰ ਹੋਈ ਤੇ ਭਗਤ ਪੀਪਾ ਜੀ ਨੇ ਪਰਮਾਨੰਦ ਜੀ ਨੂੰ ਪੁੱਛਣਾ ਕੀਤਾ ਸੀ, ਪ੍ਰਮਾਤਮਾ ਕਿੱਥੇ ਵਸਦਾ ਹੈ? ਤੇ ਉਹਨਾਂ ਨੇ ਕਿਹਾ ਸੀ ਸੰਤਾਂ ਦੇ ਪੰਜ ਜਗ੍ਹਾ ਤੇ ਪਰਮੇਸ਼ਰ ਵਸਦਾ ਹੈ। ਪਹਿਲਾਂ ਉਹਨਾਂ ਨੇ ਉੱਤਰ ਦਿੱਤਾ, ਜੋ ਪਰਮੇਸ਼ਰ ਵਾਹਿਗੁਰੂ ਹੈ ਸੰਤ ਦੀ ਰਸਨਾ ਤੇ ਵਸਦਾ ਹੈ। ਸੁਖਮਨੀ ਸਾਹਿਬ ਦੇ ਵਿੱਚ ਵੀ ਮਹਾਰਾਜ ਦੇ ਬਚਨ ਆਉਂਦੇ ਹਨ, ਪ੍ਰਭ ਜੀ ਬਸਹਿ ਸਾਧ ਕੀ ਰਸਨਾ। ਪਰਮਾਤਮਾ ਵਾਹਿਗੁਰੂ ਇੱਕ ਨੰਬਰ ਤੇ ਸਾਧੂ ਦੀ ਰਸਨਾ ਤੇ ਕਿਵੇਂ ਵਸਦਾ? ਕਿਉਂਕਿ ਉਹਦੀ ਰਸਨਾ ਨਾਮ ਜਪਦੀ ਹੈ। ਦੂਜਾ, ਪਰਮੇਸ਼ਰ ਵਾਹਿਗੁਰੂ ਸੰਤ ਦੀ ਦ੍ਰਿਸ਼ਟੀ ਦੇ ਵਿੱਚ ਵਸਦਾ ਹੈ। ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ, ਸੰਤ ਦੀ ਦ੍ਰਿਸ਼ਟੀ ਦੇ ਵਿੱਚ ਪਰਮੇਸ਼ਰ ਹੈ। ਬ੍ਰਹਮ ਗਿਆਨੀ ਦੀ ਜਿਹੜੀ ਦ੍ਰਿਸ਼ਟੀ ਹੈ ਅੰਮ੍ਰਿਤ ਵਰਸਦੀ ਹੈ ਨਾ, ਭਾਵ ਕਿ ਉਹ ਨੇਤਰਾਂ ਦੁਆਰਾ ਹਰ ਜਗ੍ਹਾ ਰੱਬ ਨੂੰ ਹੀ ਤੱਕਦਾ, ਉਹਨੂੰ ਕੋਈ ਦੂਸਰਾ ਦਿਖਦਾ ਹੀ ਨਹੀਂ। ਇਸ ਕਰਕੇ ਦ્વੈਤ ਤੋਂ ਰਹਿਤ ਸੰਤ ਹੋ ਜਾਂਦਾ। ਸੰਤ ਦੀ ਦੇਖਣੀ ਦੇ ਵਿੱਚ ਵੀ ਰੱਬ ਹੈ, ਸੰਤ ਦੀ ਰਸਨਾ ਦੇ ਉੱਤੇ ਰੱਬ ਹੈ। ਤੀਜਾ, ਸੰਤ ਦੇ ਹਿਰਦੇ ਵਿੱਚ ਵੀ ਪਰਮੇਸ਼ਰ ਵਸਦਾ, ਕਿਉਂਕਿ ਸੰਤ ਦਾ ਪੂਰਨ ਮਹਾਤਮਾ ਦੀ ਇਹ ਨਿਸ਼ਾਨੀ ਹਰ ਵੇਲੇ ਹਿਰਦੇ ਵਿੱਚ, ਧਿਆਨ ਵਿੱਚ, ਉਹਦੇ ਅੰਤਸ਼ਕਰਨ ਵਿੱਚ ਗੁਰੂ ਗੁਰੂ ਰਹਿੰਦਾ ਹੈ। ਰੱਬ ਤੋਂ ਇਲਾਵਾ ਉਹਦੀ ਸੋਚ ਨਹੀਂ ਹੁੰਦੀ, ਜਿਹੜਾ ਪੂਰਨ ਮਹਾਤਮਾ ਹੈ। ਚੌਥੀ, ਸੰਤ ਪਰਮੇਸ਼ਰ ਵਾਹਿਗੁਰੂ ਵਾਹਿਗੁਰੂ ਪ੍ਰਮਾਤਮਾ ਯਾਦ ਰੱਖੋ ਸੰਤਾਂ ਦੀ ਧੂੜੀ ਚਰਨ ਧੂੜ ਵਿੱਚ ਵੀ ਵਸਦਾ ਹੈ। ਉਹਨਾਂ ਦੀ ਚਰਨ ਧੂੜ ਮਿਲ ਜਾਵੇ ਕਿਸੇ ਜਗਿਆਸੂ ਨੂੰ, ਉਹਦਾ ਵੀ ਭਲਾ ਹੋ ਜਾਂਦਾ ਹੈ। ਜਿਵੇਂ ਕਿ ਲੇਖ ਬਦਲ ਜਾਂਦੇ ਸੰਤ ਦੇ ਚਰਨ ਧੂੜ ਦੇ ਨਾਲ, ਸ਼ਬਦ ਵੀ ਲੇਖ ਬਦਲਦਾ ਹੈ, ਸੰਤ ਦੇ ਚਰਨਾਂ ਦੀ ਖਾਕ ਵੀ ਲੇਖ ਬਦਲਦੀ। ਇਸ ਗੱਲ ਦਾ ਇਤਿਹਾਸ ਸ਼ਹੀਦ ਭਾਈ ਸੁਬੇਗ ਸਿੰਘ ਤੇ ਸ਼ਹੀਦ ਭਾਈ ਸ਼ਾਹਬਾਜ਼ ਸਿੰਘ ਦੀ ਸਾਖੀ ਆਉਂਦੀ ਹੈ। ਚਰਨਾਂ ਦੀ ਧੂੜ ਜੀ ਉਹਨਾਂ ਮੱਥੇ ਨੂੰ ਲਾਈ, ਪੁੱਤਰ ਦੇ ਲੇਖ ਬਦਲ ਦਿੱਤੇ ਸਨ। ਧੂੜੀ ਵਿੱਚ ਲੋਡੰਦਰੀ ਸੋਹਾ ਨਾਨਕ ਤੈ ਸ਼ਹਿ ਨਾਲੇ, ਗੁਰਬਾਣੀ ਦਾ ਵਾਕ ਆਉਂਦਾ ਹੈ। ਪੰਜਵਾਂ ਜਿਹੜਾ ਹੈ, ਸੰਤ ਦੀ ਸੰਗਤ ਵਿੱਚ ਪਰਮੇਸ਼ਰ ਵਸਦਾ ਹੈ। ਸੰਤ ਦੀ ਸੰਗਤ ਕਰੇਗੋ, ਤੁਹਾਨੂੰ ਗੁਰੂ ਗੁਰੂ ਚੇਤੇ ਆਵੇਗਾ। ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਿਆਰੇ ਭਗਤ ਪੀਪਾ ਜੀ ਨੂੰ ਭਗਤ ਪਰਮਾਨੰਦ ਜੀ ਨੇ, ਵਾਹਿਗੁਰੂ ਰਾਮਾਨੰਦ ਜੀ ਨੇ ਗਿਆਨ ਦਿੱਤਾ।
ਇਸੇ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਸੰਗਤ ਕਰ ਤੇ ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਦਾ ਸੰਗ ਕਰਨਾ ਕਰ। ਸੋ ਸ਼ਬਦ ਦੀ ਕਮਾਬ ਸਮਾਪਤੀ ਦੇ ਉੱਤੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਦੋ ਪਦਿਆਂ ਵਾਲਾ ਜੋ ਪਾਵਨ ਸ਼ਬਦ ਆਇਆ, ਇਹੀ ਸਮਝਾਇਆ, ਸੰਤ ਰਸਨ ਕੋ ਬਸਹੀਓ। ਉਹ ਪ੍ਰਮਾਤਮਾ ਵਾਹਿਗੁਰੂ ਸਾਧੂ ਦੀ ਰਸਨਾ ਤੇ ਵਸਦਾ ਹੈ, ਸੰਗਤ ਦੀ ਰਸਨਾ ਤੇ ਵਸਦਾ ਹੈ। ਸੰਗਤ ਕਰਨਾ ਕਰ, ਤੇਰਾ ਭਲਾ ਹੋਵੇਗਾ। ਇਸ ਸਮੇਂ ਦੀ ਸਮਾਪਤੀ ਇੱਕ ਸ਼ਬਦ, ਦੂਜਾ ਸ਼ਬਦ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉੱਥੇ ਹੀ ਉਚਾਰਨ ਕੀਤਾ, ਉਹਦੀ ਵਿਚਾਰ ਕੱਲ ਦੇ ਦੀਵਾਨ ਵਿੱਚ ਬਣ ਆਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ ਜੀ। ਆਓ ਅਖੀਰ ਦੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧਣਾ ਕਰੀਏ।
ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਨਾਨਕ ਕਹਿਤ ਸੁਣੋ ਰੇ ਲੋਗਾ,
ਸੰਤ ਰਸਨ
ਕੋ ਬਸਹੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹਲਾ ਤੀਜਾ, ਆਨੰਦ ਇੱਕ ਓੰਕਾਰ।